ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਨੋਟੀਫਿਕੇਸ਼ਨ ਲੈ ਕੇ ਆਇਆ ਮੈਂ। ਇਹ ਨੋਟੀਫਿਕੇਸ਼ਨ ਰਾਜੇ ਮੈਂ ਤਾਂ ਕਰਕੇ ਪਹਿਲਾਂ ਹੀ ਲਿਖਤਾ, ਬਾਅਦ ਵਿੱਚ ਬੱਚੇ ਕਹਿ ਦਿੰਦੇ ਜੀ, ਵਿੱਚ ਬੱਚੇ ਹੁੰਦੇ। ਵੈਸੇ ਤਾਂ ਸਾਰੇ ਬੱਚਿਆਂ ਨੂੰ ਪਤਾ ਕਿ ਮੈਂ ਕਦੇ ਫੇਕ ਅਪਡੇਟਾਂ ਨਹੀਂ ਪਾਉਂਦਾ ਜੀ। ਸਰ ਜੀ, ਤੁਸੀਂ ਵਿਊ ਲੈਣ ਦੇ ਮਾਰੇ ਨੇ ਵੀਡੀਓ ਪਾਤੀ, ਫਲਾਨਾ ਪਾਤੀ, ਤਾਂ ਕਰਕੇ ਮੈਂ ਸਪੈਸ਼ਲ ਮੈਂਸ਼ਨ ਕੀਤਾ ਹੋਇਆ other state. ਹੁਣ ਇਹ ਰਾਜੇ ਨੋਟੀਫਿਕੇਸ਼ਨ ਦਿਖਾਉਣ ਦੇ ਮੇਰੇ ਕਈ ਮੰਤਵ ਹੈਗੇ। ਇੱਕ ਤਾਂ ਸਭ ਤੋਂ ਪਹਿਲਾਂ ਮੰਤਵ ਇਹ ਹੈਗਾ ਕਿ ਜਿਹੜੀ ਪੰਜਾਬ ਦੇ ਵਿੱਚ ਹੋਮਗਾਰਡ ਦੀ ਭਰਤੀ ਆਉਣੀ ਹੈ, ਉਹਦੀ ਏਜ ਲਿਮਟ ਵੀ ਸੇਮ ਰਹੇ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਇੱਕ ਭਰਤੀ ਆਈ ਸੀਗੀ, ਉਹਦੀ ਵੀ ਏਜ ਲਿਮਟ ਸੇਮ ਸੀਗੀ ਅਤੇ ਇਹਦੀ ਵੀ ਏਜ ਲਿਮਟ ਸੇਮ ਹੈ। ਦੂਸਰੀ ਰਾਜੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਹਨਾਂ ਨੇ ਇੱਕ ਨਵਾਂ ਰੂਲ ਕੀਤਾ ਹੋਇਆ ਹੈਗਾ, ਜਿਹੜਾ ਕਿ ਪੰਜਾਬ ਸਰਕਾਰ ਉਹ ਰੂਲ ਵੱਲ ਝਾਕਦੀ ਵੀ ਨਹੀਂ ਹੈਗੀ। ਜੇ ਉਹ ਪੰਜਾਬ ਸਰਕਾਰ ਉਹ ਰੂਲ ਵੱਲ ਦੇਖ ਲੇ ਤਾਂ ਇਹ ਸਮਝ ਲਓ ਕਿ ਪੰਜਾਬ ਦੇ ਨੌਜਵਾਨਾਂ ਦੀਆਂ ਜਿਹੜੀਆਂ ਤੀਹ ਚਾਲੀ ਪਰਸੈਂਟ ਜੋਬ other state 'ਚ ਜਾਂਦੀਆਂ, ਉਹ ਵੀ ਰੁਕ ਜਾਣ, ਜਿਹੜੇ ਇਹਨਾਂ ਨੇ ਕੰਮ ਕਰਿਆ। ਆਹ ਦੇਖੋ, ਨਵੀਂ ਭਰਤੀ ਇਹ ਕੋਈ ਬਾਹਲੀ ਪੁਰਾਣੀ ਨਹੀਂ, ਦਸ ਪੰਦਰਾਂ ਦਿਨ ਹੀ ਹੋਇਆ ਭਰਤੀ ਆਈ ਨੂੰ। ਠੀਕ ਹੈ ਜੀ। ਚਲੋ ਆਪਾਂ ਇਹ ਚੀਜ਼ਾਂ ਦੱਸਣੀਆਂ ਜ਼ਰੂਰੀ, ਤੇ ਭਰਤੀ ਕਿਵੇਂ ਲੈ ਕੇ ਆਉਣੀ ਆਪਾਂ ਪੰਜਾਬ ਦੇ ਵਿੱਚ ਹੋਮਗਾਰਡ ਵਾਲਿਆਂ ਦੀ, ਉਹ ਤੁਹਾਨੂੰ ਮੈਂ ਦੱਸਦਾ ਇਹਦੇ ਵਿੱਚ ਹੀ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਪਤਾ ਕਿ ਆਪਣਾ ਕੱਲ੍ਹ ਇੱਕ ਜੁਲਾਈ ਤੋਂ ਕਲਾਸਾਂ ਸਟਾਰਟ ਨੇ। ਜਿਨ੍ਹਾਂ ਬੱਚਿਆਂ ਨੇ ਪੰਜਾਬ ਪੁਲਿਸ ਦੋ ਹਜ਼ਾਰ ਛੱਬੀ ਦੀ ਤਿਆਰੀ ਕਰਨੀ ਹੈ, ਪੰਜਾਬ ਪਟਵਾਰੀ ਦੀ ਤਿਆਰੀ ਕਰਨੀ ਹੈ ਅਤੇ ਇੱਕ ਆਲ ਪੰਜਾਬ ਐਗਜ਼ਾਮ ਆ ਰਾਜੇ, ਜਿਹਦੇ ਵਿੱਚ ਤੁਹਾਡਾ ਕਲਰਕ, ਗਰੁੱਪ ਡੀ ਜਾਂ ਪੰਜਾਬ ਦੇ ਸਾਰੇ ਐਗਜ਼ਾਮ ਕਵਰ ਹੋ ਜਾਣਗੇ। ਆਹ ਸਿਰਫ ਆਪਣੇ ਕੋਲ ਤਿੰਨ ਕੁ ਬੈਚ ਚੱਲਣਗੇ ਰਾਜੇ ਇਸ ਵਾਰ, ਇਸ ਤੋਂ ਵੱਧ ਆਪਾਂ ਕੋਈ ਬੈਚ ਨਹੀਂ ਚਲਾਉਣਾ। ਠੀਕ ਹੈ ਜੀ। ਨਾ ਕੋਈ ਕੋਈ ਭਰਤੀ ਆਈ ਜਾਵੇ, ਕੋਈ ਨਾ ਆਈ ਜਾਵੇ, ਸਿਰਫ ਸਾਡਾ ਤਿੰਨ ਬੈਚਾਂ ਨਾਲ ਸੰਬੰਧ ਹੈਗਾ, ਕਿਉਂਕਿ ਸਾਨੂੰ ਇਹ ਹੁੰਦਾ ਕਿ ਤੁਹਾਡਾ ਅਸੀਂ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਸਿਲੇਬਸ ਕੰਪਲੀਟ ਕਰਵਾਉਣਾ ਰਾਜੇ ਸਾਰਾ, ਵਿਦ ਤੁਹਾਨੂੰ ਪੀ ਡੀ ਐਫ ਦੇਣੇ ਆ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਕਲਾਸਾਂ ਲਾਉਣੇ ਆ, ਨਾਲ ਤੁਹਾਡੇ ਡਾਊਟ ਵੀ ਕਲੀਅਰ ਕਰਦੇ ਜਾਣਾ। ਇਹ ਨਹੀਂ ਹੈਗਾ ਕਿ ਜਿਹੜੀ ਚੀਜ਼ ਤੁਹਾਨੂੰ ਕਰਵਾਤੀ ਮੁੜ ਕੇ ਤੁਹਾਨੂੰ ਪੁੱਛਾਂ ਵੀ ਨਾ। ਤਾਂ ਕਰਕੇ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿ ਜੇਕਰ ਤੁਸੀਂ ਹੁਣ ਜੁਆਇਨ ਕਰ ਲਓਗੇ ਰਾਜੇ, ਹਜੇ ਕਲਾਸਾਂ ਆਪਣੀਆਂ ਸ਼ੁਰੂ ਹੋਣੀਆਂ, ਜਿਹੜੀ ਵੀ ਤੁਹਾਡੀ ਕਿਸੇ ਚੀਜ਼ ਦੀ ਇਨਕੁਆਇਰੀ ਹੋਊਗੀ, ਤੁਸੀਂ ਅਗਲੀ ਕਲਾਸ ਦੇ ਵਿੱਚ ਮੈਥੋਂ ਪੁੱਛ ਸਕਦੇ ਹੋ, ਚਾਹੇ ਉਹ ਮੈਥ ਹੈ, ਚਾਹੇ ਰੀਜ਼ਨਿੰਗ ਹੈ, ਚਾਹੇ ਜੀ ਕੇ ਹੈ। ਬਾਅਦ ਵਿੱਚ ਕੀ ਹੁੰਦਾ ਰਾਜੇ, ਨੰਬਰ ਸਿਸਟਮ ਆ, ਇਕਾਈ ਦੇ ਬੱਚੇ ਫਿਰਦੇ ਹੁੰਦੇ ਅਤੇ ਮੈਂ ਫਿਰਦਾ ਹੁੰਦਾ ਸੱਤਵੀਂ ਅੱਠਵੀਂ ਇਕਾਈ 'ਤੇ, ਫਿਰ ਬੱਚੇ ਪੁੱਛਣ ਲੱਗ ਜਾਂਦੇ ਜੀ ਉਹ ਉਹਦਾ ਕੀ ਪ੍ਰਸ਼ਨ ਆਊਗਾ, ਉਹਦਾ ਕੀ ਪ੍ਰਸ਼ਨ ਆਊਗਾ, ਤਾਂ ਉਹ ਚੀਜ਼ਾਂ ਫਿਰ ਨਾ ਤਾਂ ਤੁਹਾਨੂੰ ਪਤਾ ਲੱਗਣਾ ਅਤੇ ਨਾ ਹੀ ਮੈਨੂੰ ਪਤਾ ਲੱਗਣਾ ਉਹਦੇ ਬਾਰੇ। ਠੀਕ ਹੈ ਜੀ। ਤਾਂ ਕਰਕੇ ਰਾਜੇ ਜਿੰਨੇ ਕੈਂਡੀਡੇਟ ਜੁਆਇਨ ਕਰਨੇ ਚਾਹੁੰਦੇ ਕਰ ਸਕਦੇ ਆ। ਪਹਿਲੇ ਰਾਜੇ ਪੰਜਾਹ ਬੱਚਿਆਂ ਨੂੰ ਆਪਾਂ ਲੈਸ ਕਰੀ ਹੋਈ ਹੈ, ਇੱਕ ਸਾਲ ਦੀ ਫੀਸ ਹੈ ਰਾਜੇ ਇਹ। ਠੀਕ ਹੈ ਜੀ। ਅਤੇ ਕੰਟੈਂਟ ਰਾਜੇ ਤੁਹਾਨੂੰ ਜ਼ਬਰਦਸਤ ਮਿਲੂਗਾ, ਬੇਫਿਕਰ ਰਹੋ। ਸਾਰਾ ਆਲ ਸਬਜੈਕਟ ਹੋਣਗੇ, ਵਿਦ ਇੰਗਲਿਸ਼ ਵੀ ਹੋਊਗੀ ਇਹਦੇ 'ਚ। ਉਹਦੇ ਵਾਸਤੇ ਤੁਸੀਂ ਰਾਜੇ ਆਪਣੀ ਐਪ ਡਾਊਨਲੋਡ ਕਰ ਲੈਣੀ ਹੈ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ O R G code fill ਕਰਨਾ ਡਬਲ ਐਕਸ ਆਰ ਏ ਐਮ। ਠੀਕ ਹੈ ਜੀ। ਇਹ ਕੋਡ ਫਿਲ ਕਰਨਾ, ਨੰਬਰ ਤੁਸੀਂ ਕਾਲ ਵੀ ਕਰ ਸਕਦੇ ਹੋ ਐਪ ਤੇ ਕਿਸੇ ਵੀ ਚੋਬਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਚਲੋ ਜੀ, ਆਹ ਦੇਖੋ ਰਾਜੇ, ਸਾਰੀਆਂ ਧਿਆਨ ਨਾਲ ਦੇਖਣੇ, ਕਿਸੇ ਬੱਚੇ ਨੇ ਵੀਡੀਓ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਠੀਕ ਹੈ। ਤੇ ਭਰਤੀ ਆਪਾਂ ਪੰਜਾਬ 'ਚ ਲੈ ਕੇ ਕਿਵੇਂ ਆਉਣੀ, ਉਹ ਵੀ ਤੁਹਾਨੂੰ ਦੱਸੂੰਗਾ ਮੈਂ। ਮੈਂ ਤੁਹਾਨੂੰ ਦੱਸਦਾ ਰਾਜੇ, ਅਸੀਂ ਉੱਤਰਾਖੰਡ ਵੱਲ ਜਾ ਕੇ ਆਏ ਸੀ ਹੁਣ ਉੱਤਰਾਖੰਡ ਵੱਲ, ਉੱਧਰ ਕੀ ਚੱਕਰ ਹੈ ਰਾਜੇ, ਜਿਹੜੇ ਟਰੈਫਿਕ ਕੰਟਰੋਲ ਕਰਨ ਵਾਸਤੇ ਅਧਿਕਾਰੀ ਖੜ੍ਹਾਏ ਹੋਏ, ਉਹਨਾਂ ਨੇ ਟਰੈਫਿਕ ਨੂੰ ਸ਼ਹਿਰਾਂ ਦੇ ਵਿੱਚ ਕੰਟਰੋਲ ਕਰਦੇ ਆ ਜਾਂ ਬਾਹਰ, ਜਿਵੇਂ ਹੁਣ ਆਪਣਾ ਕਿਸੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੁੰਦੀ ਹੈ, ਜ਼ਿਲ੍ਹਿਆਂ ਦੇ ਬਾਹਰ ਜਿੰਨੀਆਂ ਵੀ ਡਿਊਟੀਆਂ ਲਾਈਆਂ ਹੋਈਆਂ ਰਾਜੇ, ਉਹਨਾਂ ਨੇ ਸਾਰਿਆਂ ਨੇ ਉੱਥੇ ਲਿਖਿਆ ਹੋਇਆ ਸੀ ਯੂ ਕੇ ਐਚ ਜੀ ਉਹਨਾਂ ਦੇ ਮੋਢਿਆਂ ਦੇ ਉੱਪਰ, ਉੱਤਰਾਖੰਡ Home Guard. ਤਾਂ ਉੱਥੇ ਮੈਂ ਇੱਕ ਮੁਲਾਜ਼ਮ ਤੋਂ ਪੁੱਛਿਆ, ਮੈਂ ਕਿਹਾ ਸਰ ਇੱਥੇ ਜਿੰਨੇ ਵੀ ਮੁਲਾਜ਼ਮ ਅਸੀਂ ਦੇਖੇ ਸਾਰੇ Home Guard ਵਾਲੇ ਆ, ਕੀ ਗੱਲ ਹੈ ਕਿ ਮਤਲਬ Home Guard ਦੀ ਭਰਤੀ ਜ਼ਿਆਦਾ ਹੁੰਦੀ ਹੈ? ਕਹਿੰਦਾ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ, ਭਰਤੀਆਂ ਸਾਰੀਆਂ ਉਹ ਹੁੰਦੀਆਂ ਇੱਥੇ। ਕਹਿੰਦਾ ਪਰ ਜਿਹੜੇ ਸਾਡੇ ਪੱਕੇ ਸਿਪਾਹੀ ਰੈਂਕ ਦੇ ਸਿਪਾਹੀ ਰੈਂਕ ਦੇ ਕਰਮਚਾਰੀ ਹੈ, ਸਾਡੇ ਐਸ ਆਈ ਹੈ ਜਾਂ ਦੂ ਜਿੰਨੇ ਵੀ ਹੈਗੇ ਆ, ਕਹਿੰਦੇ ਉਹਨਾਂ ਦੀ ਡਿਊਟੀ ਥਾਣਿਆਂ ਦੇ ਵਿੱਚ ਹੈ, ਜਿਹੜੇ ਲੋਕਾਂ ਦੇ ਲੋਕਲ ਮਸਲੇ ਆਉਂਦੇ ਆ ਉਹਨਾਂ ਦੇ ਵਿੱਚ ਹੈ, ਅਤੇ ਸਾਡੀ ਡਿਊਟੀ ਰਾਜੇ ਕਹਿੰਦਾ ਟਰੈਫਿਕ ਕੰਟਰੋਲ ਕਰਨ ਦੇ ਵਿੱਚ ਹੈ, ਚੈਕਿੰਗ ਕਰਨ ਦੇ ਵਿੱਚ ਹੈ, ਤਾਂ ਕਰਕੇ ਸਾਡੀ ਭਰਤੀ ਅਲੱਗ ਤੋਂ ਕੀਤੀ ਜਾਂਦੀ ਹੈ। ਠੀਕ ਹੈ ਜੀ। ਤਾਂ ਕਰਕੇ ਉੱਥੇ ਜ਼ਿਆਦਾ Home Guard ਵਾਲੇ ਦੇਖਣ ਨੂੰ ਮਿਲੇ ਸੀ ਸਾਨੂੰ, ਸਿਪਾਹੀ ਸੀ ਆਪਣੇ ਰੈਂਕ ਦੇ ਸੀ ਜਿਹੜੇ। ਤਾਂ ਹੁਣ ਰਾਜੇ ਦੇਖੋ ਇਹਨਾਂ ਨੇ ਭਰਤੀ ਕੱਢੀ ਹੈ, ਕਿਹਨਾਂ ਨੇ? ਝਾਰਖੰਡ ਵਾਲਿਆਂ ਨੇ। ਇਹਨਾਂ ਨੇ ਰਾਜੇ ਕੀ ਕਹਿ ਤਾ ਇੱਕ ਰੂਲ ਇਹਨਾਂ ਨੇ, ਦੇਖੋ ਆਹ ਇਹਨਾਂ ਨੇ ਸਟੇਟਾਂ ਦੇ, ਇਹਨਾਂ ਨਾਲ ਆਪਾਂ ਕੋਈ ਮਤਲਬ ਨਹੀਂ, ਆਪਾਂ ਸਿਰਫ ਮੇਨ ਮੇਨ ਗੱਲਾਂ ਕਰਨੀਆਂ ਇਹਦੇ ਬਾਰੇ, ਤੁਸੀਂ ਧਿਆਨ ਨਾਲ ਦੇਖੀ ਜਾਣਾ ਗਾ। ਸਭ ਤੋਂ ਪਹਿਲਾਂ ਆਪਾਂ ਦੇਖੀਏ ਜੀ ਏਜ ਲਿਮਟ। ਇਸ ਤੋਂ ਪਹਿਲਾਂ ਬਿਹਾਰ 'ਚ ਭਰਤੀ ਆਈ ਹੈ, ਉਹਦੇ ਵਿੱਚ ਵੀ ਜਨਰਲ ਕੈਟਾਗਰੀ ਦੀ ਏਜ ਲਿਮਟ ਅਠਾਰਾਂ ਤੋਂ ਚਾਲੀ ਸਾਲ ਸੀਗੀ। ਠੀਕ ਹੈ ਜੀ, ਅਠਾਰਾਂ ਤੋਂ ਸ਼ਾਇਦ ਬਿਆਲੀ ਸਾਲ ਸੀ, ਇਹ ਜਿਹਾ ਕੁਛ ਸੀ। ਤਾਂ ਉਵੇਂ ਜਿਵੇਂ ਇਹਦੇ ਵਿੱਚ ਰਾਜੇ ਉਮਰ ਹੱਦ ਜਨਰਲ ਕੈਟਾਗਰੀ ਦੀ ਉੱਨੀ ਤੋਂ ਲੈ ਕੇ ਚਾਲੀ ਸਾਲ ਹੈ। ਜੇਕਰ ਇਹਨਾਂ ਦੀ ਚਾਲੀ ਸਾਲ ਆ, ਤੁਸੀਂ ਅੰਦਾਜ਼ਾ ਲਾ ਲਓ ਕਿ ਬਾਕੀ ਕੈਟਾਗਰੀ ਦੀ ਉਮਰ ਪੰਤਾਲੀ ਪੰਤਾਲੀ ਸਾਲ ਹੋ ਜਾਊਗੀ। ਠੀਕ ਹੈ ਜੀ। ਬਹੁਤ ਕੈਂਡੀਡੇਟ ਕਹਿਣਗੇ ਜੀ ਐਡੇ ਬੰਦਿਆਂ ਦੇ, ਐਡੀ ਉਮਰ ਦੇ ਬੰਦਿਆਂ ਤੋਂ ਕੀ ਕਰਾਉਣਾ ਜੀ, ਫਲਾਨਾ ਕਰਾਉਣਾ। ਉਹਦਾ ਰਾਜੇ ਜਿਹੜਾ ਟਰਾਇਲ ਕੱਢੂਗਾ ਉਹ ਲੱਗ ਹੀ ਜਾਣਾਗਾ, ਭਾਵੇਂ ਉਹ ਛੱਤੀ ਸਾਲ ਵਾਲਾ ਹੋਵੇ, ਭਾਵੇਂ ਚਾਲੀ ਸਾਲ ਵਾਲਾ ਹੋਵੇ, ਭਾਵੇਂ ਉੱਨੀ ਸਾਲ ਵਾਲਾ ਹੋਵੇ। ਦੂਸਰੀ ਗੱਲ ਰਾਜੇ ਨੇ ਯੋਗਤਾ ਕੀ ਮੰਗੀ ਹੈ ਉਹ ਵੀ ਦੇਖ ਲੈਂਦੇ ਹਾਂ। ਯੋਗਤਾ ਇਹਨਾਂ ਨੇ ਦੋ ਮੰਗੀਆਂ ਹੈਗੀਆਂ। ਕਹਿੰਦੇ ਜਾਂ ਤਾਂ ਤੁਹਾਡੇ ਕੋਲ ਸੱਤਵੀਂ ਵਾਲਾ ਵੀ ਭਰ ਸਕਦਾ ਗਾ, ਦਸਵੀਂ ਵਾਲਾ ਵੀ ਭਰ ਸਕਦਾ, ਅੱਠਵੀਂ ਵਾਲਾ ਵੀ ਭਰ ਸਕਦਾ। ਆਹ ਰਾਜੇ ਇਹਨਾਂ ਦਾ ਇਹ ਉਹ ਹੁੰਦਾ ਗਾ ਕੱਦ ਕੁੱਦ, ਇਹ ਆਪਾਂ ਦੇਖਦੇ ਨਹੀਂ, ਆਪਾਂ ਸਿਰਫ ਮੇਨ ਮੇਨ ਚੀਜ਼ਾਂ ਦੱਸਣੀਆਂ ਜਿਹੜੀਆਂ ਤੁਹਾਨੂੰ ਇੰਪੋਰਟੈਂਟ ਹੈ, ਦਿਮਾਗ 'ਚ ਪਾਉਣੀਆਂ। ਇਹਨਾਂ ਦਾ ਰਾਜੇ ਕੋਈ ਰਿਟਨ ਪੇਪਰ ਨਹੀਂ ਹੈਗਾ, ਕੋਈ ਵੀ ਰਿਟਨ ਪੇਪਰ ਨਹੀਂ ਹੈਗਾ। ਇਹਨਾਂ ਨੇ ਕੀ ਰੱਖਿਆ? ਕਹਿੰਦੇ ਦੌੜ ਹੈ ਜੀ ਇੱਕ ਮੀਲ ਦੀ। ਠੀਕ ਹੈ ਜੀ। ਇੱਕ ਮੀਲ ਦੇ ਵਿੱਚ ਕਿੰਨਾ ਹੁੰਦਾ? ਸੋਲਾਂ ਸੌ ਮੀਟਰ ਹੁੰਦਾ। ਇਹ ਕਹਿੰਦੇ ਜੀ ਜਿਹੜਾ ਬੰਦਾ ਪੰਜ ਮਿੰਟ ਜਾਂ ਤੋਂ ਪਹਿਲਾਂ ਕੱਢੂਗਾ ਉਹਨੂੰ ਵੀਹ ਅੰਕ ਮਿਲਣਗੇ। ਠੀਕ ਹੈ ਜੀ। ਅਤੇ ਜਿਹੜਾ ਪੰਜ ਮਿੰਟ ਛੇ ਪੰਜ ਮਿੰਟ ਤੋਂ ਲੈ ਕੇ ਛੇ ਮਿੰਟ ਦੇ ਵਿੱਚ ਵਿੱਚ ਕੱਢੂਗਾ ਉਹਨੂੰ ਦਸ ਅੰਕ ਮਿਲਣਗੇ। ਜਿਹੜਾ ਛੇ ਮਿੰਟ ਤੋਂ ਜ਼ਿਆਦਾ ਭਰੂ ਉਹ ਕਰੂਗਾ ਉਹਨੂੰ ਅਯੋਗ ਘੋਸ਼ਿਤ ਕੀਤਾ ਜਾਊਗਾ ਕਿ ਉਹ ਬੰਦਾ ਫੇਲ ਹੈ ਟਰਾਇਲਾਂ ਦੇ ਵਿੱਚੋਂ। ਆਪਾਂ ਇਹ ਨਹੀਂ ਕਹਿੰਦੇ ਕਿਉਂਕਿ ਆਪਣੇ ਥੋੜ੍ਹੇ ਜਿਹਾ ਵੱਧ ਹੋਊਗਾ, ਕਿਉਂਕਿ ਇਹਨਾਂ ਦੇ ਸਰੀਰ ਵੀ ਉਸ ਹਿਸਾਬ 'ਤੇ ਹੁੰਦੇ ਆ ਅਤੇ ਆਪਣੇ ਨਹੀਂ ਇੰਨੀ ਉਹ ਹੋਣੀ, ਆਪਣੇ ਸੱਤ ਮਿੰਟ ਹੋਣਗੇ ਜਿਵੇਂ ਜਿਵੇਂ ਦੱਸ ਕੇ ਗਿਆ ਮੈਂ ਤੁਹਾਨੂੰ। ਉੱਚੀ ਛਾਲ ਇਹਨਾਂ ਨੇ ਰੱਖੀ ਹੋਈ ਹੈ, ਜਿਹੜਾ ਚਾਰ ਫੁੱਟ ਤੋਂ ਉੱਪਰ ਮਾਰੂਗਾ ਪੰਜ ਅੰਕ, ਜਿਹੜਾ ਚਾਰ ਅਤੇ ਚਾਰ ਫੁੱਟ ਤਿੰਨ ਇੰਚ ਦੇ ਵਿੱਚ ਜਾਊਗਾ ਉਹਨੂੰ ਛੇ ਅੰਕ, ਜਿਹੜਾ ਚਾਰ ਫੁੱਟ ਤਿੰਨ ਇੰਚ ਤੋਂ ਚਾਰ ਅਤੇ ਛੇ ਵਿੱਚ ਉਹ ਸੱਤ ਅੰਕ, ਇਸ ਤਰ੍ਹਾਂ ਦਾ ਜਿਹੜਾ ਪੰਜ ਫੁੱਟ ਤੋਂ ਅਧਿਕ ਛ ਅਧਿਕ ਮਾਰੂਗਾ ਉਹਨੂੰ ਦਸ ਅੰਕ ਇਸ ਤਰ੍ਹਾਂ ਮਿਲਣਗੇ। ਆਹ ਲੜਕੀਆਂ ਦਾ ਪਿਆ ਨਾਲ ਨਾਲ ਹੀ। ਉਹ ਜਿਵੇਂ ਲੰਬੀ ਛਾਲ ਦੇ ਵਿੱਚ ਹੈਗਾ, ਜਿਹੜਾ ਸੋਲਾਂ ਫੁੱਟ ਮਾਰੂ ਉਹਨੂੰ ਦਸ ਅੰਕ, ਜਿਹੜਾ ਪੰਦਰਾਂ ਫੁੱਟ ਤੋਂ ਲੈ ਕੇ ਸੋਲਾਂ ਫੁੱਟ ਦੇ ਵਿੱਚ ਵਿੱਚ ਮਾਰੂਗਾ ਨੌ, ਚੌਦਾਂ ਤੋਂ ਪੰਦਰਾਂ ਅੱਠ, ਇਸ ਤਰ੍ਹਾਂ। ਇਹ ਗੋਲਾ ਵੀ ਸਟਾਉਂਦੇ ਆ ਰਾਜੇ। ਠੀਕ ਹੈ ਜੀ। ਸੋਲਾਂ ਫੁੱਟ 'ਤੇ ਘੱਟ ਤੋਂ ਘੱਟ ਗੋਲਾ ਸੁੱਟਣਾ, ਸੋਲਾਂ ਪਾਉਂਡ ਆ, ਜਿੰਨਾ ਪਾਉਂਡ ਹੁੰਦਾ ਉਹਦਾ ਅੱਧ ਕਰ ਲਿਆ ਕਰੋ, ਅੱਠ ਕਿੱਲੋ ਬਣਦਾ, ਇਹਦਾ ਪੰਜ ਕਿੱਲੋ ਬਣਦਾ। ਠੀਕ ਹੈ। ਸੁੱਟਣਾ ਦਸ ਫੁੱਟ 'ਤੇ ਹੁੰਦਾ।
ਆਹ ਜਿਹੜੇ ਰਾਜੇ ਇਹ ਤਕਨੀਕ ਇਹ ਉਹ ਹੁੰਦੇ ਜਿਹੜੇ ਕੋਈ ਸ਼ੈ ਤਕਨੀਕੀ ਦਕਸ਼ ਸ਼ਹਿਰੀ ਗ੍ਰਹਿ, ਸੇਮ ਚੀਜ਼ ਹੀ ਹੈ, ਠੀਕ ਹੈ ਜੀ। ਇਹ 'ਚ ਥੋੜ੍ਹਾ ਮੋਟਾ ਉਹ ਹੁੰਦਾ ਛਾਲ ਦਾ, ਜੇ ਸੱਤਵੀਂ ਵਾਲੇ ਆ। ਆਹ ਜੇ ਕਿਸੇ ਨੇ ਉਹ ਕਰਿਆ ਹੋਇਆ ਕੋਈ ਉਹਦੇ ਸਰਟੀਫਿਕੇਟਾਂ ਦੇ ਨੰਬਰ ਹੈ, ਤਾਂ ਇਹ ਆਪਣੇ ਨਹੀਂ ਲੱਗਦੇ, ਤੁਹਾਨੂੰ ਦੱਸ ਰਿਹਾ ਵੈਸੇ ਮੈਂ। ਹਾਂ, ਇੱਕ ਇਹਨਾਂ ਨੇ ਮੇਨ ਚੀਜ਼ ਇੱਥੇ ਲਿਖੀ ਹੋਈ, ਤੁਹਾਨੂੰ ਮੈਂ ਉਹ ਦਿਖਾਉਣਾ ਕੀ ਲਿਖੀ ਹੋਈ ਹੈ। ਉਹ ਕਹਿੰਦੇ ਜੀ ਅਪਲਾਈ ਕਿਹੜੇ ਕਿਹੜੇ ਬੱਚੇ ਕਰ ਕਰ ਸਕਦੇ ਇਹਦੇ ਵਿੱਚ, ਠੀਕ ਹੈ। ਤਾਂ ਉਹਨਾਂ ਨੇ ਕਿਹਾ ਹੈਗਾ ਕਿ ਸਿਰਫ ਉਹੀ ਕੈਂਡੀਡੇਟ ਅਪਲਾਈ ਕਰ ਸਕਦੇ ਆ ਜਿਹੜੇ ਝਾਰਖੰਡ ਦੇ ਹੈ। ਜੇਕਰ ਝਾਰਖੰਡ ਤੋਂ ਬਿਨਾਂ ਕੋਈ ਹੋਰ ਕੈਂਡੀਡੇਟ 'ਚ ਅਪਲਾਈ ਕਰਨਾ ਚਾਹੁੰਦਾ ਗਾ ਤਾਂ ਉਹ ਅਪਲਾਈ ਨਹੀਂ ਕਰ ਸਕਦਾ। ਦੇਖੋ ਰਾਜੇ, ਇੰਨੇ ਤਕੜੇ ਰੂਲ ਬਣਾਤੇ ਇਹਨਾਂ ਨੇ, ਠੀਕ ਹੈ ਜੀ, ਇੰਨੇ ਤਕੜੇ ਰੂਲ ਬਣਾਤੇ। ਇਹ ਕਹਿੰਦੇ ਜੀ ਕੋਈ ਹੋਰ ਬੱਚਾ ਸਾਡੇ ਇੱਥੇ ਐਂਟਰ ਨਾ ਕਰੇ, ਚਾਹੇ ਉਹ ਕਿਸੇ ਹੋਰ ਕੈਟਾ ਕਿਸੇ ਪੰਜਾਬ ਦਾ, ਹਰਿਆਣੇ ਦਾ, ਹਿਮਾਚਲ ਦਾ, ਅਦਰ ਕਿਸੇ ਵੀ ਸਟੇਟ ਦਾ ਬੱਚਾ ਹੈਗਾ, ਸਾਡੇ ਇੱਥੇ ਅਪਲਾਈ ਨਹੀਂ ਕਰ ਸਕਦਾ। ਅਸੀਂ ਸਿਰਫ ਉਹਨਾਂ ਕੈਂਡੀਡੇਟਾਂ ਨੂੰ ਹੀ ਰੱਖਾਂਗੇ ਜਿਹੜੇ ਸਾਡੇ ਝਾਰਖੰਡ ਦੇ ਆ। ਦੇਖੋ ਆਪਦੇ ਬੱਚਿਆਂ ਵਾਸਤੇ ਸਰਕਾਰ ਕਿੰਨੀ ਵਫਾਦਾਰ ਹੈ। ਮਿੰਟ 'ਚ ਦੀ ਕਹਤਾ ਕਿ ਹਾਂ ਭਾਈ ਸਾਡੇ ਬੱਚੇ ਹੀ ਲੱਗਣਗੇ ਇਹਦੇ ਵਿੱਚ। ਆਹ ਦੇਖੋ ਕੀ ਲਿਖਿਆ ਇਹਨਾਂ ਨੇ, ਕਹਿੰਦੇ ਵਿਦਿਆਰਥੀ ਜਿਨ੍ਹਾਂ ਨੇ ਅਪਲਾਈ ਕਰਨਾ ਗਾ ਉਹ ਸਥਾਈ ਨਿਵਾਸੀ ਹੋਣੇ ਚਾਹੀਦੇ ਆ। ਆਪਣੇ ਵਾਲੇ ਮੰਗ ਤਾਂ ਲੈਂਦੇ ਆ, ਹਾਂਜੀ ਰੈਜੀਡੈਂਸ ਸਰਟੀਫਿਕੇਟ ਦੇ ਦਿਓ। ਅਸਲ ਦੇ ਵਿੱਚ ਇਹਨੂੰ ਰੈਜੀਡੈਂਸ ਸਰਟੀਫਿਕੇਟ ਦੀ ਇਹ ਵੀ ਨਹੀਂ ਪਤਾ, ਆਰ ਵੀ ਨਹੀਂ ਪਤਾ ਇਹਨਾਂ ਨੂੰ ਕਿ ਰੈਜੀਡੈਂਸ ਸਰਟੀਫਿਕੇਟ ਦਾ ਮਤਲਬ ਕੀ ਹੁੰਦਾ। ਤੁਸੀਂ ਰੈਜੀਡੈਂਸ ਸਰਟੀਫਿਕੇਟ ਇੱਕ ਪਾਸੇ ਤੁਸੀਂ ਕਰਿਆ ਹੋਇਆ, ਹਾਂਜੀ ਸਾਨੂੰ ਜ਼ਰੂਰੀ ਹੈ। ਜ਼ਰੂਰੀ ਕਾਹਦੇ ਵਾਸਤੇ ਕੀਤਾ ਹੋਇਆ? ਜ਼ਰੂਰੀ ਉਹਨਾਂ ਸਟੇਟਾਂ ਦੇ ਵਿੱਚ ਹੁੰਦਾ ਜਿਹੜੀ ਸਟੇਟ ਨੇ ਆਪਦੇ ਬੱਚਿਆਂ ਨੂੰ ਹੀ ਜੋਬ ਦੇਣੀ ਹੋਵੇ, ਉੱਥੇ ਇਹ ਚੀਜ਼ ਜ਼ਰੂਰੀ ਹੁੰਦੀ ਹੁੰਦੀ ਹੈ ਕਿ ਭਾਈ ਅਸੀਂ ਆਪਦੇ ਬੱਚੇ ਨੂੰ ਜੋਬ ਦੇਣੀ ਹੈ, ਤਾਂ ਕਰਕੇ ਸਾਨੂੰ ਰੈਜੀਡੈਂਸ ਚਾਹੀਦਾ ਹੈਗਾ, ਠੀਕ ਹੈ। ਇਹਨਾਂ ਤੋਂ ਕੋਈ ਬਾਈ ਤਾਈ ਨਹੀਂ ਹੈਗੀ, ਪਤਾ ਕਿੱਧਰ ਧਿਆਨ ਹੈ ਇਹਨਾਂ ਦਾ। ਆਪਾਂ ਇਹ ਨਹੀਂ ਕਹਿੰਦੇ ਕਿ ਦੂਜੀ ਅਦਰ ਸਟੇਟ ਦਾ ਕੋਟਾ ਬੰਦ ਕਰ ਦਿਓ, ਨਹੀਂ ਬੰਦ ਕਰ ਸਕਦੇ ਆਪਾਂ, ਤਾਂ ਇੱਕ ਪਰਸੈਂਟ ਰੱਖ ਦਿਓ, ਦੋ ਪਰਸੈਂਟ ਰੱਖ ਦਿਓ, ਬਹੁਤ ਇੱਕ ਜਾਂ ਦੋ ਪਰਸੈਂਟ ਵੀ, ਠੀਕ ਹੈ ਜੀ। ਹੁਣ ਜਿੱਥੋਂ ਤੱਕ ਮੈਨੂੰ ਲੱਗਦਾ ਗਾ, ਜੇਕਰ ਆਪਣੇ ਪੰਜ ਪਚਵੰਜਾ ਸੌ ਪਲੱਸ ਕਹਿ ਰਹੇ ਆ Home Guard ਦੀ ਭਰਤੀ ਜਿਹੜੀ ਆਉਣੀ ਹੈ, ਠੀਕ ਹੈ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਰਿਟਨ ਪੇਪਰ ਤਾਂ ਮੁਸ਼ਕਲ ਲੱਗਦਾ, ਜਿਸ ਕੇਵਲ ਤੁਹਾਨੂੰ ਇਹ ਮੈਨੂੰ ਟਰਾਇਲ ਵਾਲਾ ਕੰਮ ਠੀਕ ਲੱਗਿਆ, ਹਰੇਕ ਕੰਮ ਦੇ ਵਿੱਚ ਰਿਟਨ ਪੇਪਰ ਨਹੀਂ ਹੁੰਦਾ। ਤਾਂ ਹੁਣ ਰਾਜੇ ਭਰਤੀ ਲਿਆਉਣੀ ਕਿਵੇਂ? ਦੇਖੋ ਸਰਕਾਰ ਨੇ ਤਾਂ ਇੱਕ ਵਾਰੀ ਬਿਆਨ ਦੇ ਦੇਣਾ ਹੁੰਦਾ। ਇੱਕ ਤੁਹਾਨੂੰ ਮੈਂ ਨਿੱਕੀ ਜਿਹੀ ਕਹਾਣੀ ਸੁਣਾ ਦਿੰਦਾ ਗਾ, ਸੁਣ ਲਿਓ, ਮੈਂ ਦੇਖੀ ਸੀ, ਤੁਸੀਂ ਵੀ ਸੁਣੀ ਹੋਣੀ ਹੈ, ਵਾਹਵਾ ਟਾਈਮ ਦੀ ਹੈ। ਕਹਿੰਦੇ ਕਿਹੜਾ ਇੱਕ ਰਾਜਾ ਸੀਗਾ, ਉਹ ਰਾਜੇ ਨੇ ਕੀ ਕਹਿਤਾ ਅਤੇ ਉਹ ਰਾਜਾ ਕਹਿੰਦਾ ਐਂ ਕਰੋ, ਕਹਿੰਦਾ ਸਾਡੀ ਜਿੰਨੀ ਵੀ ਪ੍ਰਜਾ ਹੈਗੀ ਹੈ, ਸਾਡੀ ਜਿੰਨੀ ਵੀ ਪ੍ਰਜਾ ਹੈਗੀ ਹੈ, ਕਹਿੰਦਾ ਇੱਕ ਰਸਤਾ ਜਾਂਦਾ ਸੀ, ਰਾਜਾ ਬਹਿ ਗਿਆ ਮੂਹਰੇ, ਇੱਥੇ ਇੱਥੇ ਰਾਜਾ ਬਹਿ ਗਿਆ, ਆਹ ਰਸਤਾ ਜਾਂਦਾ ਸੀ ਪ੍ਰਜਾ ਨੂੰ। ਕਹਿੰਦਾ ਜਿੰਨੇ ਵੀ ਸਾਡੇ ਰਸਤੇ ਪ੍ਰਜਾ ਦੇ ਬੰਦੇ ਆਉਣਗੇ ਸਾਡੇ ਆਹ ਰਾਹ ਵਿੱਚ ਦੀ ਸਾਰੇ ਲੋਕ, ਜਿਵੇਂ ਆਪਣਾ ਜੀ ਟੀ ਰੋਡ ਹੁੰਦਾ ਉੱਥੇ ਸਾਰੇ ਲੋਕ ਲੰਘਦੇ ਆ, ਕਹਿੰਦੇ ਜਿਹੜੇ ਵੀ ਲੋਕ ਲੰਘੀ ਜਾਣਗੇ, ਕਹਿੰਦੇ ਚਾਰ ਚਾਰ ਛਿੱਤਰ ਮਾਰੀ ਚੱਲਿਓ ਉਹਨਾਂ ਦੇ। ਆਪਦੇ ਉਹਨੂੰ ਸੈਨਾਪਤੀਆਂ ਨੂੰ ਕਹਿੰਦਾ, ਕਹਿੰਦਾ ਚਾਰ ਚਾਰ ਛਿੱਤਰ ਮਾਰੋ ਜਿੰਨੇ ਵੀ ਲੰਘੀ ਜਾਣਗੇ। ਕਹਿੰਦੇ ਠੀਕ ਹੈ ਜੀ। ਅਤੇ ਰਾਜੇ ਨੇ ਰਾਜਾ ਦੇਖੀ ਗਿਆ, ਮੰਤਰੀ ਵੀ ਝਾਕਣ ਕਿ ਜਿਹੜੀ ਗੱਲ ਕੀ ਕੀਤੀ ਰਾਜੇ ਨੇ ਕਿ ਜਿਹੜਾ ਵੀ ਕੋਈ ਆਪਣਾ ਨਾ ਆਪਣੇ ਰਾਜ ਦਾ ਕੋਈ ਬੰਦਾ ਲੰਘਦਾ ਹਰੇਕ ਦੇ ਚਾਰ ਚਾਰ ਛਿੱਤਰ ਮਾਰੋ। ਭਾਈ ਚਾਰ ਚਾਰ ਛਿੱਤਰ ਹਰੇਕ ਦੇ ਮਾਰਿਆ ਕਰਨ, ਹਰੇਕ ਦੇ ਮਾਰਿਆ ਕਰਨ। ਰਾਜਾ ਕਹਿੰਦਾ ਕਮਾਲ ਦੀ ਗੱਲ ਹੈ ਯਾਰ, ਛਿੱਤਰ ਖਾਈ ਜਾਂਦੇ ਆ ਲੋਕ, ਬੋਲਦਾ ਕੋਈ ਹੈ ਨਹੀਂ, ਗੱਲ ਕੀ ਹੈ ਇਹ? ਉਹਦੇ ਦਿਮਾਗ ਦੇ ਵਿੱਚ ਇਸ ਗੱਲ ਆਈ ਕਿ ਇਹਦਾ ਮਤਲਬ ਲੋਕਾਂ ਦੇ ਵਿੱਚ ਅਣਖ ਅਤੇ ਗੈਰਤ ਮਰ ਚੁੱਕੀ ਹੈ।
ਮੈਂ ਚਾਰ ਚਾਰ ਛਿੱਤਰ ਕਰਤੇ ਤਾਂ ਵੀ ਨਹੀਂ ਕੋਈ ਬੋਲਦਾ ਹੈਗਾ। ਕਿ ਅਗਲਾ ਮਾਰੀ ਵੀ ਅਸੀਂ ਬਿਨਾਂ ਗੱਲ ਤੋਂ ਛਿੱਤਰ ਜਾਂਦੇ ਹਾਂ ਲੋਕਾਂ ਦੇ, ਲੋਕ ਤਾਂ ਵੀ ਨਹੀਂ ਬੋਲਦੇ। ਕਿ ਗੱਲ ਕੀ ਹੈ ਇਹ ਕਿ ਆਪਣੇ ਰਾਜ ਦੇ ਵਿੱਚ ਅਣਖ ਲੋਕਾਂ ਦੇ ਵਿੱਚ ਅਤੇ ਗੈਰਤ ਖਤਮ ਹੋ ਗਈ। ਮੁੜ ਕੇ ਕੀ ਹੋਇਆ ਬਈ, ਦੋ ਦਿਨ ਛਿੱਤਰ ਪ ਮਾਰੀ ਗਏ ਲੋਕਾਂ ਦੇ, ਕੋਈ ਨਾ ਬੋਲਿਆ। ਉਹ ਕਹਿੰਦਾ ਯਾਰ ਆਪਣੇ ਲੋਕਾਂ ਦੀ ਅਣਖ ਖਤਮ ਹੋ ਗਈ ਕਿ ਆਪਾਂ ਦੋ ਦਿਨ ਹੋ ਗਏ ਲੋਕਾਂ ਦੇ ਛਿੱਤਰ ਮਾਰੀ ਜਾਂਦੇ ਹਾਂ ਚਾਰ ਚਾਰ ਅਤੇ ਤਾਂ ਵੀ ਨਹੀਂ ਕੋਈ ਬੋਲਦਾ। ਅਤੇ ਤੀਸਰੇ ਦਿਨ ਇੱਕ ਬੰਦਾ ਭੱਜਿਆ ਆ, ਰਾਜੇ ਨੂੰ ਆ ਕੇ ਕਹਿੰਦਾ, ਕਹਿੰਦਾ ਰਾਜਾ ਸਾਹਿਬ ਤੁਸੀਂ ਬਹੁਤ ਗਲਤ ਕਰੀ ਜਾਂਦੇ ਹੋ। ਰਾਜੇ ਨੇ ਆਖਿਆ ਲੈ ਬਾਈ, ਆਹ ਸਾਡੇ ਐਡੇ ਵੱਡੇ ਰਾਜ ਦੇ ਵਿੱਚ ਇੱਕ ਬੰਦਾ ਅਣਖੀ ਆਇਆ ਹੈਗਾ ਜਿਹਨੇ ਆ ਕੇ ਰੌਲਾ ਪਾਇਆ ਹੈਗਾ, ਅਤੇ ਇਹ ਬੰਦਾ ਅਣਖੀ, ਇਹਨੂੰ ਆਪਾਂ ਇਨਾਮ ਵੀ ਫੁੱਲ ਦੇਣਾ। ਕਹਿੰਦੇ ਕਹਿੰਦੇ ਇਹਨੂੰ ਆਪਾਂ ਵੱਡਾ ਅਹੁਦਾ ਵੀ ਦੇਣਾ ਫੌਜ ਦੇ ਵਿੱਚ ਕਿ ਇੰਨਾ ਅਣਖੀ ਬੰਦਾ ਹੈਗਾ ਕਿ ਇੰਨੇ ਲੋਕ ਛਿੱਤਰ ਖਾਈ ਜਾਂਦੇ, ਉਹ ਤਾਂ ਕੋਈ ਬੋਲਦਾ ਨਹੀਂ ਹੈਗਾ, ਇਹ ਇਕੱਲਾ ਬੋਲਿਆ। ਉਹਨੂੰ ਕਹਿੰਦਾ ਜੀ ਮੈਂ ਤੁਹਾਨੂੰ ਸ਼ਿਕਾਇਤ ਲਾਉਣ ਆਇਆ ਹੈਗਾ। ਰਾਜਾ ਖੁਸ਼ ਹੋ ਗਿਆ। ਰਾਜੇ ਨੇ ਕਹਿੰਦਾ ਦੱਸ ਕੀ ਸ਼ਿਕਾਇਤ ਆ? ਕਹਿੰਦਾ ਸ਼ਿਕਾਇਤ ਇਹ ਹੈ ਜੀ, ਕਹਿੰਦਾ ਜੀ ਜਦੋਂ ਹਰੇਕ ਬੰਦਾ ਚਾਰ ਚਾਰ ਛਿੱਤਰ ਮਾਰਦਾ ਗਾ, ਉਹ ਟਾਈਮ ਬਹੁਤ ਲੱਗ ਜਾਂਦਾ, ਤੁਸੀਂ ਦੋ ਬੰਦੇ ਲਾ ਦਿਓ। ਕਹਿੰਦਾ ਕਹਿੰਦਾ ਅਸੀਂ ਹੋਰ ਵੀ ਕੰਮ ਕਰਦੇ ਹੁੰਦੇ ਹੈਗੇ ਕਿ ਚਾਰ ਛਿੱਤਰ ਉਹ ਮਾਰਦਾ ਕੋਈ ਚਾਰ ਉਹ, ਕਿ ਮਤਲਬ ਛੇਤੀ ਅਸੀਂ ਲੰਘ ਜਾਇਆ ਕਰਾਂਗੇ। ਕਿ ਨਹੀਂ, ਕਹਿੰਦਾ ਇੱਕ ਬੰਦਾ ਚਾਰ ਚਾਰ ਛਿੱਤਰ ਮਾਰਦਾ, ਉਹ ਟਾਈਮ ਬਾਹਲਾ ਲੱਗ ਜਾਂਦਾ ਗਾ। ਕਹਿਣ ਦਾ ਮਤਲਬ ਕਿ ਆਪਾਂ ਨੂੰ ਇਹ ਚੀਜ਼ਾਂ ਦਾ ਸੁਭਾਅ ਪੈ ਚੁੱਕਿਆ, ਇਹ ਸੁਭਾਅ ਆਪਾਂ ਨੂੰ ਪਾਇਆ ਪੁਰਾਣਿਆਂ ਨੇ। ਹੁਣ ਕੋਈ ਵੀ ਭਰਤੀ ਆਉਂਦੀ ਹੈ, ਆਪਾਂ ਬੈਠੇ ਝਾਕੀ ਜਾਂਦੇ ਰਹਿੰਦੇ ਹਾਂ, ਠੀਕ ਹੈ, ਕਰਦੇ ਕੁਛ ਕਰਦੇ ਕੁਛ ਹੈ ਨਹੀਂ ਆਪਾਂ ਆਪਾਂ ਸਰਕਾਰ ਤੋਂ ਉਹਨਾਂ ਨੂੰ ਪਤਾ ਕਿ ਕੋਈ ਬੋਲਦਾ ਨਹੀਂ, ਆਪਾਂ ਕੀ ਲੈਣਾ ਕਰਕੇ, ਠੀਕ ਹੈ। ਅਤੇ ਜੇ ਆਪਾਂ ਹੋਰ ਨਹੀਂ ਕੁਛ ਕਰ ਸਕਦੇ, ਟਵਿੱਟਰ ਕੰਪੇਨ ਚਲਾ ਸਕਦੇ ਹਾਂ, ਇੰਸਟਾਗ੍ਰਾਮ 'ਤੇ ਚਲਾ ਸਕਦੇ ਹਾਂ ਕੰਪੇਨ, ਫੇਸਬੁੱਕ 'ਤੇ ਚਲਾ ਸਕਦੇ ਹਾਂ, ਕਿਸੇ ਨਿਊਜ਼ ਚੈਨਲ ਵਾਲੇ ਨਾਲ ਸੰਪਰਕ ਕਰ ਸਕਦੇ ਹਾਂ, ਇੰਨਾ ਕੁ ਤਾਂ ਆਪਾਂ ਕਰ ਸਕਦੇ ਹਾਂ ਨਾ। ਤਾਂ ਨਿਊਜ਼ਪੇਪਰ ਵਾਲਾ ਚਲੋ ਕੰਮ ਮੈਂ ਨਿਬੇੜ ਦਿੰਦਾ, ਨਿਊਜ਼ਪੇਪਰ ਦੀ ਖਬਰ ਮੈਂ ਲਵਾ ਦੂੰਗਾ ਟ੍ਰਿਬਿਊਨ 'ਤੇ, ਠੀਕ ਹੈ, ਜਿੰਨਾ ਵੀ ਹੋਇਆ ਮੈਥੋਂ ਮੈਂ ਕਰੂੰਗਾ। ਅਤੇ ਦਾ ਟ੍ਰਿਬਿਊਨ 'ਤੇ ਲਵਾਊਂ, ਅਖਬਾਰ 'ਤੇ ਵੀ ਚੰਗੇ ਅਖਬਾਰ 'ਤੇ ਖਬਰ ਲਵਾਊਂਗਾ, ਕੋਈ ਮਾੜੇ ਮੋਟੇ 'ਤੇ ਨਹੀਂ ਮੈਂ ਲਵਾਉਂਦਾ ਹੈਗਾ, ਠੀਕ ਹੈ, ਕਿਉਂਕਿ ਉਹ ਪੂਰਾ ਡਾਟਾ ਮੰਗਦੇ ਆ ਬੰਦੇ ਦਾ, ਪੂਰੇ ਪ੍ਰੂਫ ਮੰਗਦੇ ਆ। ਦਾ ਟ੍ਰਿਬਿਊਨ ਵਾਲੇ ਇਸ ਤਰ੍ਹਾਂ ਖਬਰ ਨਹੀਂ ਲਾਉਂਦੇ ਹਰੇਕ ਬੰਦੇ ਦੀ ਉਹ। ਅਤੇ ਜਿੰਨੇ ਆਈ ਪੀ ਐਸ ਹੈ, ਆਈ ਏ ਐਸ ਹੈ, ਜਿੰਨੇ ਉੱਥੇ ਜੱਜ ਹੈ ਜਾਂ ਜਿੰਨੇ ਉੱਥੇ ਵੱਡੇ ਮੰਤਰੀ, ਉਹ ਸਾਰੇ ਦਾ ਟ੍ਰਿਬਿਊਨ ਅਖਬਾਰ ਹੀ ਪੜ੍ਹਦੇ ਆ, ਠੀਕ ਹੈ ਜੀ, ਉਹ ਮੈਂ ਲਵਾ ਦੂੰਗਾ। ਬਾਕੀ ਟਵਿੱਟਰ ਕੈਂਪੇਨ ਜਾਂ ਤੁਸੀਂ ਜਿੰਨੇ ਵੀ ਤੁਸੀਂ ਰਾਜੇ ਇੰਸਟੀਟਿਊਟਾਂ ਤੋਂ ਪੜ੍ਹਦੇ ਹੋ ਅਲੱਗ-ਅਲੱਗ ਤੋਂ, ਮੈਨੂੰ ਤਾਂ ਲੱਗਦਾ ਨਹੀਂ ਕੋਈ ਗਰੁੱਪ ਡੀ ਦੇ ਹੱਕ 'ਚ ਕੋਈ ਖੜ੍ਹਦਾ, ਕੋਈ ਨਹੀਂ ਖੜ੍ਹਦਾ ਗਰੁੱਪ ਡੀ ਦੇ ਹੱਕ 'ਚ। ਹਰੇਕ ਨੂੰ ਇਹ ਹੁੰਦਾ ਗਾ ਕਿ ਅਸੀਂ ਉਹ ਪੋਸਟ ਦੇ ਵੱਲ ਜਾਈਏ ਜਿਹਦੇ ਵਿੱਚ ਰਿਟਨ ਪੇਪਰ ਹੋਣਾ ਅਤੇ ਅਸੀਂ ਨਾਲ ਆਪਦੇ ਕੋਰਸ ਵੇਚ ਲਈਏ ਅਤੇ ਨਾਲੇ ਅਸੀਂ ਚੰਗੇ ਬਣ ਜਾਈਏ ਕਿ ਹਾਂਜੀ ਅਸੀਂ ਬਾਹਲੇ ਚੰਗੇ, ਅਸੀਂ ਤੁਹਾਡੇ ਨਾਲ ਖੜ੍ਹਦੇ ਹਾਂ, ਠੀਕ ਹੈ। ਇਹ ਭਰਤੀ ਬਾਰੇ ਮੈਨੂੰ ਦੇਖਦੇ ਚੱਲ ਕੌਣ ਬੋਲਦਾ ਤੁਹਾਡੇ ਪਿੱਛੇ, ਮੈਨੂੰ ਨਹੀਂ ਲੱਗਦਾ ਕੋਈ ਬੋਲੂਗਾ। ਅਤੇ ਪਰ ਮੈਂ ਤੁਹਾਡੇ ਨਾਲ ਪ੍ਰੋਮਿਸ ਕਰ ਦਾਂਗਾ ਕਿ ਅੱਜ ਤੋਂ ਇਹ ਭਰਤੀ ਵਾਸਤੇ ਮੈਂ ਸੀਰੀਅਸ ਹਾਂ ਤੁਹਾਡੇ ਵਾਸਤੇ, ਅਤੇ ਜ਼ਰੂਰ ਆਪਾਂ ਕੁਛ ਨਾ ਕੁਛ ਲੈ ਕੇ ਨਿਬੜਾਂਗੇ। ਅਤੇ ਮੈਂ ਪੰਜ ਤੋਂ ਲੈ ਕੇ ਦਸ ਦਿਨ ਲੱਗ ਜਾਂਦੇ ਰਾਜੇ ਖਬਰ ਲਵਾਉਣ 'ਤੇ, ਡਾਕਟਰ ਨੂੰ ਕੋਈ ਛੋਟੀ ਮੋਟੀ ਖਬਰ ਨਹੀਂ ਹੁੰਦੀ ਕਿਉਂਕਿ ਖਬਰਾਂ ਬਹੁਤ ਪਈਆਂ ਹੁੰਦੀਆਂ ਉਹਨਾਂ ਕੋਲੇ। ਅਤੇ ਮੈਂ ਜਲਦ ਤੋਂ ਜਲਦ ਕੋਸ਼ਿਸ਼ ਕਰੂੰਗਾ ਰਾਜੇ ਆਪਣੀ ਉੱਤੇ ਨਿਊਜ਼ ਲੱਗ ਜੇ, ਠੀਕ ਹੈ। ਅਤੇ ਇਸ ਤੋਂ ਬਾਅਦ ਜਿਹੜੀ ਕੰਪੇਨ ਚਲਾਵਾਂਗੇ ਉਹ 'ਚ ਵੀ ਤੁਸੀਂ ਮੇਰਾ ਸਾਥ ਦੇਣਾ ਗਾ, ਠੀਕ ਹੈ। ਦੇਖਦੇ ਹਾਂ ਤੁਸੀਂ ਕਿੰਨਾ ਕੁ ਸਾਥ ਦਿੰਦੇ ਹੋ, ਕਿਤੇ ਆਹੀ ਕੰਮ ਨਾ ਕਰ ਦਿਓ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਈ ਹੈਗੀ, ਠੀਕ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ।